ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਕਹਾਣੀਕਾਰ ਤੇ ਸਾਡਾ ਕਹਾਣੀਕਾਰ ਹੈ ਜੀ ਕੁਲਵੰਤ ਸਿੰਘ ਵਿਰਕ। ETT paper 1 master cadre, ਖਾਸ ਤੌਰ ਤੇ 5994 ਦੇ ਵਿਦਿਆਰਥੀਆਂ ਦੇ ਲਈ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ। ਕੁਲਵੰਤ ਸਿੰਘ ਵਿਰਕ ਦਾ ਜੀਵਨ ਕਾਲ ਹੈ ਜੀ 1921 ਤੋਂ 1987 ਈਸਵੀ। ਜਨਮ ਉਹਨਾਂ ਦਾ ਹੋਇਆ ਹੈ 20 ਮਈ 1921 ਈਸਵੀ ਨੂੰ ਤੇ ਜਨਮ ਸਥਾਨ ਹੈ ਜੀ ਪਿੰਡ ਫੂਲਰਵਾਨ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ 'ਚ ਉਹਨਾਂ ਦਾ ਜਨਮ ਹੋਇਆ। ਤਿੰਨੇ ਹੀ ਕੁਐਸਚਨ ਇੰਪੋਰਟੈਂਟ ਨੇ। ਜੀਵਨ ਕਾਲ ਜ਼ਰੂਰ ਪੁੱਛਿਆ ਜਾਂਦਾ ਹੈ। 1921 ਤੋਂ 1987 ਈਸਵੀ, ਪਾਕਿਸਤਾਨ ਸ਼ੇਖੂਪੁਰਾ ਦੇ ਪਿੰਡ ਫੂਲਰਵਾਨ 'ਚ ਇਹਨਾਂ ਦਾ ਜਨਮ ਹੋਇਆ। ਪਿਤਾ ਜੀ ਦਾ ਨਾਂ ਸੀ ਸਰਦਾਰ ਆਸਾ ਸਿੰਘ, ਮਾਤਾ ਜੀ ਦਾ ਨਾਂ ਸ਼੍ਰੀਮਤੀ ਈਸਰ ਕੌਰ। ਵਿੱਦਿਆ ਉਹਨਾਂ ਨੇ ਕਿਹੜੀ ਹਾਸਲ ਕੀਤੀ? BA ਉਹਨਾਂ ਨੇ FC college Lahore ਤੋਂ ਕੀਤੀ ਤੇ MA Khalsa college Amritsar ਤੋਂ ਕੀਤੀ। ਕੁਐਸਚਨ ਇੰਪੋਰਟੈਂਟ ਨੇ। ਜੇਕਰ ਹਜੇ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਥੋੜ੍ਹੇ ਸਮੇਂ 'ਚ ਜ਼ਿਆਦਾ ਜਾਂ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਸੋ ਪਿਤਾ, ਮਾਤਾ ਤੇ ਵਿੱਦਿਆ। ਵਿਰਕ ਇੱਕ ਮਾਸਿਕ ਪੱਤਰ, ਉਸ ਦਾ ਕੀ ਨਾਂ ਸੀ? ਜਾਗਰਤੀ ਦੇ ਸੰਪਾਦਕ ਰਹੇ ਤੇ ਵਿਰਕ ਦੀ ਮੌਤ 24 ਦਸੰਬਰ 1987 ਨੂੰ ਹੋਈ। ਸੋ ਕੁਲਵੰਤ ਸਿੰਘ ਵਿਰਕ ਦਾ ਜੀਵਨ ਕਾਲ, ਜਨਮ, ਜਨਮ ਸਥਾਨ, ਮਾਤਾ ਪਿਤਾ ਤੇ ਉਹਨਾਂ ਦੀ ਵਿੱਦਿਆ ਇਹ ਤੇ ਮੌਤ, ਇਹ ਸਾਰੇ ਹੀ ਕੁਐਸਚਨ ਜਿਹੜੇ ਇੰਪੋਰਟੈਂਟ ਨੇ। ਆਪਣੀ ਕਾਪੀ ਤੇ ਨੋਟ ਕਰ ਲਓ ਤੇ ਤੁਸੀਂ ਯਾਦ ਕਰਨੇ ਹਨ। ਰਚਨਾਵਾਂ ਦੀ ਗੱਲ ਕਰਦੇ ਹਾਂ ਤਾਂ ਸ਼ਾਹ ਵੇਲਾ ਉਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਹੈ ਜਿਹੜਾ 1950 ਵਿੱਚ ਪ੍ਰਕਾਸ਼ਿਤ ਹੋਇਆ। ਧਰਤੀ ਤੇ ਆਕਾਸ਼ 1952 ਵਿੱਚ, ਤੂੜੀ ਦੀ ਪੰਡ 1954 ਵਿੱਚ, ਏਕਸ ਕੇ ਹਮ ਬਾਰੀਕ 1955 ਈਸਵੀ ਵਿੱਚ ਤੇ ਦੁੱਧ ਦਾ ਛੱਪੜ 1958 ਈਸਵੀ ਵਿੱਚ। ਉਹਨਾਂ ਦੇ ਕਹਾਣੀ ਸੰਗ੍ਰਹਿ ਸ਼ਾਹ ਵੇਲਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਸੀ ਜਿਹੜਾ 1950 ਵਿੱਚ ਪ੍ਰਕਾਸ਼ਿਤ ਹੋਇਆ। ਰਚਨਾਵਾਂ ਤੇ ਉਹਨਾਂ ਦੇ ਸਾਲ ਯਾਦ ਕਰਨ ਦਾ ਤਰੀਕਾ ਹੈ, ਇੱਕ ਪਾਸੇ ਰਚਨਾਵਾਂ ਲਿਖ ਲਓ, ਇੱਕ ਪਾਸੇ ਸਾਲ। ਕਦੀ ਰਚਨਾ ਪੜ੍ਹ ਕੇ ਸਾਲ ਦੇਖੋ, ਕਦੀ ਸਾਲ ਪੜ੍ਹ ਕੇ ਰਚਨਾ ਦੇਖੋ। ਗੋਲਾ 1961 ਈਸਵੀ, ਨਵੇਂ ਲੋਕ 1967 ਈਸਵੀ, ਆਤਿਸ਼ਬਾਜ਼ੀ 1984 ਈਸਵੀ ਤੇ ਮੇਰੀਆਂ ਸ੍ਰੇਸ਼ਟ ਕਹਾਣੀਆਂ 1986 ਈਸਵੀ।
ਰਚਨਾਵਾਂ ਦੇ ਸਾਲ ਮਹੱਤਵਪੂਰਨ ਨੇ, ਕਿਉਂਕਿ ਕਈ ਵਾਰੀ ਸਾਲ ਦੇ ਕੇ ਹੇਠ ਲਿਖੀਆਂ ਰਚਨਾਵਾਂ ਚੋਂ ਕਿਹੜੀ ਰਚਨਾ ਲਿਖੀ, ਜਾਂ ਕਈ ਵਾਰੀ ਜਿਹੜਾ ਕਹਾਣੀ ਸੰਗ੍ਰਹਿ ਦੇ ਦਿੱਤਾ ਜਾਂਦਾ ਹੈ ਤੇ ਸੰਨ ਪੁੱਛ ਲਿਆ ਜਾਂਦਾ ਹੈ। ਇਸ ਕਰਕੇ ਰਚਨਾਵਾਂ ਦੇ ਨਾਲ ਸੰਬੰਧਿਤ ਜਿਹੜਾ ਪ੍ਰਸ਼ਨ ਜ਼ਰੂਰ ਆਉਂਦਾ ਹੈ ਤੇ ਮਹੱਤਵਪੂਰਨ ਹੈ। ਵਿਰਕ ਦੀਆਂ ਕਹਾਣੀਆਂ ਦੇ ਪਾਤਰ ਪਿੰਡਾਂ ਦੇ ਸਧਾਰਨ ਲੋਕ ਹਨ, ਜੋ ਧੋਖਾ, ਕਪਟ, ਦਗਾ ਫਰੇਬ ਤੇ ਚੁਸਤੀ ਚਲਾਕੀ ਤੋਂ ਮੁਕਤ ਹਨ। ਪਿੰਡਾਂ ਦੇ ਆਮ ਲੋਕ, ਕਿਸਾਨ, ਮਜ਼ਦੂਰ, ਭੋਲੇ ਭਾਲੇ ਲੋਕ ਵਿਰਕ ਦੀ ਕਹਾਣੀਆਂ ਦੇ ਪਾਤਰ ਨੇ ਤੇ ਇਹ ਭੋਲੇ ਭਾਲੇ ਲੋਕ ਕਿਸੇ ਨੂੰ ਧੋਖਾ ਨਹੀਂ ਦਿੰਦੇ, ਕਪਟ ਉਹਨਾਂ 'ਚ ਦਗਾ ਫਰੇਬ ਤੇ ਚੁਸਤੀ ਚਲਾਕੀ ਜਿਹੜੀ ਹੈ ਨਹੀਂ ਦੇਖੀ ਜਾਂਦੀ, ਭਾਵੇਂ ਇਹਨਾਂ ਚੀਜ਼ਾਂ ਤੋਂ, ਕੁਰੀਤੀਆਂ ਤੋਂ ਉਹ ਮੁਕਤ ਹਨ। ਵਿਰਕ ਦੀਆਂ ਕਹਾਣੀਆਂ ਦੀ ਵਿਸ਼ੇਸ਼ਤਾ ਕੀ ਹੈ? ਬੌਧਿਕ ਵਿਅੰਗ। ਜਦੋਂ ਵਿਰਕ ਰਚਨਾ ਵਿੱਚ ਕਿਸੇ ਖਾਸ ਨੁਕਤੇ ਵੱਲ ਧਿਆਨ ਦਿਵਾਉਣਾ ਚਾਹੁੰਦਾ ਹੈ ਤਾਂ ਵਿਰਕ ਉਸ ਵੱਲ ਕੋਈ ਚੋਭ, ਕਟਾਕਸ਼, ਕੋਈ ਵਿਅੰਗ ਕੱਸਦੇ ਹਨ। ਜਦੋਂ ਸਮਾਜ ਦੀਆਂ ਕੁਰੀਤੀਆਂ ਜਾਂ ਕੋਈ ਖਾਸ ਨੁਕਤਾ ਆਪਣੀ ਕਹਾਣੀ ਦੇ ਰਾਹੀਂ ਉਹ ਪਾਠਕਾਂ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਹੈ ਤਾਂ ਉਹ ਕੀ ਕਰਦਾ ਹੈ? ਕੋਈ ਚੋਭ, ਕੋਈ ਕਟਾਕਸ਼ ਜਾਂ ਕੋਈ ਵਿਅੰਗ ਕੱਸਦਾ ਹੈ, ਤਾਂ ਜੋ ਪਾਤਰਾਂ ਦਾ ਜਿਹੜਾ ਧਿਆਨ ਹੈ ਉਸ ਖਾਸ ਨੁਕਤੇ, ਉਸ ਖਾਸ ਸਮੱਸਿਆ ਦੇ ਵੱਲ ਜਿਹੜਾ ਹੈ ਦਵਾਇਆ ਜਾ ਸਕੇ। ਵਿਰਕ ਦਾ ਦ੍ਰਿਸ਼ਟੀਕੋਣ ਕੀ ਹੈ ਜੀ? ਮਾਨਵਤਾਵਾਦੀ। ਤੇ ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਨਵੇਂ ਲੋਕ ਕਹਾਣੀ ਸੰਗ੍ਰਹਿ ਤੇ 1968 ਈਸਵੀ ਵਿੱਚ ਉਹਨਾਂ ਨੂੰ ਪੁਰਸਕਾਰ ਪ੍ਰਾਪਤ ਹੋਇਆ। 1967 'ਚ ਨਵੇਂ ਲੋਕ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਹੈ ਤੇ ਭਾਰਤ ਸਾਹਿਤ ਅਕੈਡਮੀ ਦਿੱਲੀ ਵੱਲੋਂ ਉਹਨਾਂ ਨੂੰ 1968 ਦੇ ਵਿੱਚ ਪੁਰਸਕਾਰ ਪ੍ਰਾਪਤ ਹੋਇਆ। ਇੰਪੋਰਟੈਂਟ ਕੁਐਸਚਨ ਹੈ ਜੀ, ਕਿਹੜੀ ਪੁਸਤਕ ਤੇ ਕਦੋਂ ਪੁਰਸਕਾਰ ਪ੍ਰਾਪਤ ਹੋਇਆ? ਹਰ ਕਹਾਣੀਕਾਰ, ਵਾਰਤਕਾਰ ਤੇ ਕਵੀ, ਇਹ ਕੁਐਸਚਨ ਇੰਪੋਰਟੈਂਟ ਹੈ ਜੀ। ਵਿਰਕ ਦਾ ਸੁਭਾਅ ਕੀ ਸੀ? ਅਗਰਗਾਮੀ, ਅੱਗੇ ਦੀ ਸੋਚਦਾ ਹੈ। ਦ੍ਰਿਸ਼ਟੀਕੋਣ ਹੁਣੇ ਕਰਕੇ ਆਏ ਹਾਂ, ਮਾਨਵਤਾਵਾਦੀ ਹੈ ਤੇ ਕਹਾਣੀ ਲਿਖਣ ਦੀ ਤਕਨੀਕ ਉਹਦੀ ਕੀ ਹੈ? ਆਧੁਨਿਕ ਹੈ। ਵਿਰਕ ਧਰਤੀ ਨਾਲ ਜੁੜਿਆ ਹੋਇਆ ਕਹਾਣੀਕਾਰ ਹੈ, ਕਿਉਂਕਿ ਉਸਨੇ ਆਪਣੀਆਂ ਕਹਾਣੀਆਂ ਵਿੱਚ ਪਿੰਡਾਂ ਦੇ ਆਮ ਸਧਾਰਨ ਲੋਕਾਂ ਦੀ ਗੱਲ ਕੀਤੀ ਹੈ ਤੇ ਉਹ ਲੋਕ ਧਰਤੀ ਦੇ ਨਾਲ ਜੁੜੇ ਹੋਏ ਜਿਹੜੇ ਪਾਤਰ ਨੇ। ਸੋ ਇਸ ਤਰ੍ਹਾਂ ਵਿਰਕ ਧਰਤੀ ਨਾਲ ਜੁੜਿਆ ਹੋਇਆ ਕਹਾਣੀਕਾਰ ਹੈ। ਕੁਲਵੰਤ ਸਿੰਘ ਵਿਰਕ ਨੂੰ ਛੋਟੀ ਕਹਾਣੀ ਦਾ ਬਾਦਸ਼ਾਹ ਕਿਸ ਨੇ ਕਿਹਾ ਹੈ ਜੀ? ਅਜੀਤ ਕੌਰ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਔਰ ਪੁੱਛਿਆ ਜਾਂਦਾ ਹੈ ਕਈ ਵਾਰ ਜਿਹੜਾ ਹੈ ਇਹ ਪ੍ਰਸ਼ਨ। ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਸ ਨੂੰ ਕਿਹਾ ਜਾਂਦਾ ਹੈ? ਕੁਲਵੰਤ ਸਿੰਘ ਵਿਰਕ ਨੂੰ। ਸੋ ਦੋ ਉਪਾਧੀਆਂ, ਇੱਕ ਉਪਾਧੀ ਜਿਹੜੀ ਹੈ ਉਹਨਾਂ ਨੂੰ ਅਜੀਤ ਕੌਰ ਨੇ ਦਿੱਤੀ ਹੈ, ਛੋਟੀ ਕਹਾਣੀ ਦਾ ਬਾਦਸ਼ਾਹ, ਤੇ ਇੱਕ ਉਹਨਾਂ ਨੂੰ ਨਿੱਕੀ ਕਹਾਣੀ ਦਾ ਵੱਡਾ ਲੇਖਕ ਕਿਹਾ ਜਾਂਦਾ ਹੈ। ਜਿਵੇਂ ਭਾਈ ਵੀਰ ਸਿੰਘ ਨੂੰ ਨਿੱਕੀ ਕਹਾਣੀ ਦਾ ਬਾਦਸ਼ਾਹ ਜਾਂ ਨਿੱਕੀ ਕਹਾਣੀ ਦਾ ਜਿਹੜਾ ਮੋਢੀ ਕਵੀ ਕਿਹਾ ਜਾਂਦਾ ਹੈ ਜਾਂ ਵੱਡਾ ਕਵੀ ਕਿਹਾ ਜਾਂਦਾ ਹੈ, ਉਸ ਤਰ੍ਹਾਂ ਕੁਲਵੰਤ ਸਿੰਘ ਵਿਰਕ ਨੂੰ ਵੀ ਇਹ ਉਪਾਧੀ ਦਿੱਤੀ ਗਈ ਹੈ। ਕੁਲਵੰਤ ਸਿੰਘ ਵਿਰਕ ਦੀ ਕਹਾਣੀ ਧਰਤੀ ਹੇਠਲਾ ਬਲਦ ਨੂੰ ਟੀਵੀ ਤੇ ਦਿਖਾਇਆ ਗਿਆ ਹੈ।
ਕੁਲਵੰਤ ਸਿੰਘ ਵਿਰਕ ਨੂੰ ਸਰਵੋਤਮ ਕਹਾਣੀਕਾਰ ਦਾ ਅਵਾਰਡ 1985 ਈਸਵੀ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਪ੍ਰਾਪਤ ਹੋਇਆ। ਤਾਂ ਦੂਸਰਾ ਅਵਾਰਡ ਉਹਨਾਂ ਨੂੰ ਮਿਲਿਆ ਹੈ 1985 'ਚ। ਭਾਸ਼ਾ ਵਿਭਾਗ ਪੰਜਾਬ ਨੇ ਉਹਨਾਂ ਨੂੰ ਕਿਹੜਾ ਅਵਾਰਡ ਦਿੱਤਾ ਹੈ ਜੀ? ਸਰਵੋਤਮ ਕਹਾਣੀਕਾਰ। ਤੇ ਧਰਤੀ ਹੇਠਲਾ ਬਲਦ, ਇਹ ਜਿਹੜੀ ਉਹਨਾਂ ਦੀ ਕਹਾਣੀ ਹੈ, ਟੀਵੀ ਤੇ ਵੀ ਦਿਖਾਈ ਗਈ ਹੈ। ਇੰਪੋਰਟੈਂਟ ਕੁਐਸਚਨ ਨੇ ਜੀ ਦੋਨੇ। ਵਿਰਕ ਦੀ ਕਹਾਣੀ ਦੀ ਤੁਲਨਾ ਆਤਿਸ਼ਬਾਜ਼ੀ ਨਾਲ ਕੀਤੀ ਜਾਂਦੀ ਹੈ। ਜਿਵੇਂ ਆਤਿਸ਼ਬਾਜ਼ੀ ਇੱਕੋ ਦਮ ਜਿਹੜੀ ਹੈ ਚੱਲਦੀ ਹੈ ਜਾਂ ਫਟਦੀ ਹੈ, ਇਸੇ ਤਰ੍ਹਾਂ ਵਿਰਕ ਦੀ ਨਿੱਕੀ ਕਹਾਣੀ ਇੱਕ ਝਟਕੇ ਦੇ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਆਪਣੇ ਮਹੱਤਵ ਜਾਂ ਆਪਣੇ ਉਦੇਸ਼ ਜਾਂ ਆਪਣੇ ਮੰਤਵ ਦੇ ਵੱਲ ਜਿਹੜੀ ਹੈ ਉਹ ਤੁਰ ਪੈਂਦੀ ਹੈ। ਕੁਲਵੰਤ ਸਿੰਘ ਵਿਰਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੀਏ ਰਹੇ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਤੇ ਵਿਰਕ ਦੂਜੀ ਪੀੜ੍ਹੀ ਦੇ ਕਹਾਣੀਕਾਰ ਹਨ, ਕਿਉਂਕਿ ਕਹਾਣੀਕਾਰ, ਵਾਰਤਕਾਰ ਤੇ ਕਵੀ ਬਾਰੇ ਪੁੱਛਿਆ ਜਾਂਦਾ ਹੈ ਕਿ ਉਹ ਕਿਹੜੀ ਪੀੜ੍ਹੀ ਦੇ ਕਹਾਣੀਕਾਰ ਜਾਂ ਕਿਹੜੀ ਪੀੜ੍ਹੀ ਦੇ ਲੇਖਕ ਹਨ, ਤਾਂ ਵਿਰਕ ਦੂਜੀ ਪੀੜ੍ਹੀ ਦੇ ਕਹਾਣੀਕਾਰ ਸੀ। ਅਜੀਤ ਕੌਰ ਨੇ ਮੇਰੀਆਂ ਸਾਰੀਆਂ ਕਹਾਣੀਆਂ ਦੇ ਮੁੱਖ ਬੰਦ ਵਿੱਚ ਵਿਰਕ ਨੂੰ ਕੀ ਕਿਹਾ ਹੈ ਜੀ? ਨਿੱਕੀ ਕਹਾਣੀ ਦਾ ਬਾਦਸ਼ਾਹ ਕਿਹਾ ਹੈ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਔਰ ਇਹ ਪੁੱਛਿਆ ਜਾਂਦਾ ਹੈ ਕਿ ਨਿੱਕੀ ਕਹਾਣੀ ਦਾ ਬਾਦਸ਼ਾਹ ਵਿਰਕ ਨੂੰ ਕਿਸ ਨੇ ਕਿਹਾ ਹੈ, ਤਾਂ ਅਜੀਤ ਕੌਰ ਨੇ ਕਿਹਾ ਹੈ। ਤੇ ਉਹ ਕਿਹੜੀ ਪੀੜ੍ਹੀ ਦੇ ਕਹਾਣੀਕਾਰ ਸਨ? ਦੂਸਰੀ ਪੀੜ੍ਹੀ ਦੇ ਕਹਾਣੀਕਾਰ ਸਨ। ਇਹ ਸ਼ਾਇਦ ਕਿਸੇ ਨੂੰ ਨਹੀਂ ਪਤਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੁਲਵੰਤ ਸਿੰਘ ਵਿਰਕ ਜਿਹੜੇ ਪੀਏ ਵੀ ਰਹੇ ਨੇ। 1942-43 ਈਸਵੀ ਵਿੱਚ ਵਿਰਕ ਫੌਜ ਵਿੱਚ ਭਰਤੀ ਹੋਏ ਤੇ ਵਿਰਕ ਦੀਆਂ ਕਹਾਣੀਆਂ ਨੂੰ ਪੰਜਾਬੀ ਦਾ ਸ਼ਬਦ ਕੋਸ਼ ਵੀ ਕਿਹਾ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਜੀ, ਪੰਜਾਬੀ ਦਾ ਸ਼ਬਦ ਕੋਸ਼ ਕਿਸ ਦੀਆਂ ਕਹਾਣੀਆਂ ਨੂੰ ਕਿਹਾ ਜਾਂਦਾ ਹੈ? ਵਿਰਕ ਦੀਆਂ ਕਹਾਣੀਆਂ ਨੂੰ ਕਿਹਾ ਜਾਂਦਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਪੰਜਾਬੀ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਦੇ ਬਾਰੇ ਜਿਹੜੇ ਨੇ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚੋਂ ਜਨਮ, ਜਨਮ ਸਥਾਨ, ਰਚਨਾਵਾਂ ਤੇ ਕਿਹੜਾ ਅਵਾਰਡ ਉਹਨਾਂ ਨੂੰ ਕਦੋਂ ਪ੍ਰਾਪਤ ਹੋਇਆ ਹੈ ਜਾਂ ਕਿਹੜੀ ਉਪਾਧੀ ਕਿਸ ਵੱਲੋਂ ਦਿੱਤੀ ਗਈ ਹੈ, ਇਹ ਪ੍ਰਸ਼ਨ ਇੰਪੋਰਟੈਂਟ ਹਨ। ਸੋ ਕੁਲਵੰਤ ਸਿੰਘ ਵਿਰਕ ETT paper 1 5994 ਦੇ ਵਿਦਿਆਰਥੀ ਖਾਸ ਤੌਰ ਤੇ ਇਸ ਤੋਂ ਲਾਭ ਪ੍ਰਾਪਤ ਕਰ ਸਕਦੇ ਹਨ। ਸੋ ਹੋਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ general knowledge, current affair, Punjabi, civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰਕੇ ਪੇਪਰ ਦੀ ਤਿਆਰੀ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਧੰਨਵਾਦ।